ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ ਤੁਹਾਨੂੰ ਅੱਜ ਸਾਰੇ ਵਿਚਾਰ ਅਸੀਂ ਦੱਸਾਂਗੇ ਔਰ ਉਹਨਾਂ ਬਾਰੇ ਵਰਣਨ ਕਰਾਂਗੇ। ਸਮੇਂ ਦਾ ਇਤਿਹਾਸ ਅਤੇ ਆਪਣੇ ਹੋਂਦ ਦੇ ਡੂੰਘੇ ਨਿਸ਼ਾਨ ਛੱਡਣ ਵਾਲਾ ਇਹ ਅਲਾਹੀ ਨੂਰ ਦਾ ਹਿੰਦੁਸਤਾਨ ਦੀ ਧਰਤੀ ਤੇ ਜਨਮ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਦੇ ਘਰ ਪਟਨਾ, ਬਿਹਾਰ 22 ਦਸੰਬਰ 1666 ਵਿਖੇ ਹੋਇਆ। ਉਹਨਾਂ ਦਾ ਜਨਮ ਵੇਲੇ ਹਿੰਦੁਸਤਾਨ, ਖਾਸ ਕਰਕੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਸਨ। 1657 ਵਿੱਚ ਔਰੰਗਜ਼ੇਬ ਨੇ ਕਈ ਕੋਝੀਆਂ ਚਾਲਾਂ ਚੱਲ ਕੇ ਹਕੂਮਤ ਦੀ ਵਾਗਡੋਰ ਆਪਣੇ ਹੱਥ ਵਿੱਚ ਲੈ ਲਈ, ਜਿਸਦੇ ਖਾਤਰ ਭਰਾਵਾਂ ਦੇ ਖੂਨ ਨਾਲ ਹੱਥ ਰੰਗੇ, ਸ਼ਾਹਜਹਾਂ ਨੂੰ ਆਗਰਾ ਦੇ ਕਿਲੇ ਵਿੱਚ ਕੈਦ ਕੀਤਾ। ਅਨੇਕ ਮੁਸਲਮਾਨਾਂ ਜਿਨ੍ਹਾਂ ਨੇ ਦਾਰਾ ਸ਼ਿਕੋਹ ਦੀ ਮਦਦ ਕੀਤੀ ਸੀ, ਕਿਹਾ ਅਤੇ ਅਸਹਿ ਕਸ਼ਟ ਦੇ ਕੇ ਕਤਲ ਕੀਤਾ। ਪੀਰ ਫਕੀਰ ਤੇ ਜ਼ੁਲਮ ਢਾਹੇ, ਜਿਸਦੀ ਖਾਤਰ ਮੁਸਲਮਾਨਾਂ ਦਾ ਬਹੁਤ ਵੱਡਾ ਹਿੱਸਾ ਉਸਦੇ ਖਿਲਾਫ਼ ਹੋ ਗਿਆ ਤੇ ਹਰ ਪਾਸੇ ਬਗਾਵਤ ਦੇ ਅਸਾਰ ਨਜ਼ਰ ਆਉਣ ਲੱਗੇ। ਜਨੂੰਨੀ ਮੁਸਲਮਾਨ ਜਿਨ੍ਹਾਂ ਦੀ ਮਦਦ ਨਾਲ ਉਹ ਤਖ਼ਤ ਤੇ ਬੈਠਾ ਸੀ, ਉਹਨਾਂ ਨੂੰ ਖੁਸ਼ ਕਰਨ ਲਈ, ਆਪਣੇ ਗੁਨਾਹਾਂ ਦਾ ਪੜਦਾ ਪਾਉਣ ਲਈ ਤੇ ਆਪਣੀ ਵਿਗੜੀ ਸਾਖ ਬਣਾਉਣ ਲਈ ਉਸਨੇ ਤਲਵਾਰਾਂ ਦਾ ਰੁਖ ਹਿੰਦੂਆਂ ਵੱਲ ਮੋੜ ਦਿੱਤਾ। ਉਹਨਾਂ ਦੇ ਜੰਝੂ ਉਤਾਰਨੇ, ਜਬਰੀ ਜਾਂ ਧਨ ਦੌਲਤ, ਨੌਕਰੀ, ਅਹੁਦੇ ਦੇ ਲਾਲਚ ਦੇ ਕੇ ਮੁਸਲਮਾਨ ਬਣਾਉਣਾ, ਜਜ਼ੀਆ ਟੈਕਸ ਵਿੱਚ ਸਖਤੀ ਕਰਨਾ, ਚਾਰੇ ਪਾਸੇ ਮੰਦਰ ਗੁਰਦੁਆਰਿਆਂ ਦੀ ਢਾਹੋ ਢੇਰੀ, ਸੰਸਕ੍ਰਿਤ ਪੜ੍ਹਨ, ਮੰਦਰਾਂ ਵਿੱਚ ਉੱਚੇ ਕਲਸ਼ ਲਗਾਉਣ ਤੇ ਸ਼ੰਖ ਵਜਾਉਣ ਦੀ ਮਨਾਹੀ, ਬਹੂ ਬੇਟੀਆਂ ਨੂੰ ਦਿਨ ਦਿਹਾੜੇ ਚੁੱਕ ਕੇ ਲੈ ਜਾਣਾ, ਡੋਲੇ ਵਿੱਚ ਨਵੀਆਂ ਆਈਆਂ ਦੁਲਹਨਾਂ ਨੂੰ ਕੱਢ ਕੇ ਆਪਣੇ ਹਰਾਮ ਵਿੱਚ ਪਾ ਦੇਣਾ, ਬਛੜੇ ਦੀ ਖੱਲ ਵਿੱਚ ਹਿੰਦੂਆਂ ਨੂੰ ਪਾਣੀ ਸਪਲਾਈ ਕਰਨਾ, ਕਿਹੜੇ ਕਿਹੜੇ ਜ਼ੁਲਮ ਉਸ ਦੇ ਰਾਜ ਵਿੱਚ ਪਰਜਾ ਤੇ ਨਹੀਂ ਕੀਤੇ ਗਏ। ਭਾਰਤ ਦਾ ਮਾਣ ਸਤਿਕਾਰ ਖਤਮ ਹੋ ਚੁੱਕਾ ਸੀ, ਮਨੋਬਲ ਟੁੱਟ ਚੁੱਕਾ ਸੀ। ਆਪਣੇ ਵੀ ਕੋਈ ਘੱਟ ਨਹੀਂ ਸਨ। ਰਾਜੇ ਮਹਾਰਾਜੇ, ਹਾਕਮ, ਪੰਡਤ, ਪੀਰ ਫਕੀਰ ਸਭ ਦੀ ਜ਼ਮੀਰ ਖਤਮ ਹੋ ਚੁੱਕੀ ਸੀ। ਆਪਣੀ ਐਸ਼ੋ ਇਸ਼ਰਤ ਲਈ ਆਏ ਦਿਨ ਪਰਜਾ ਤੇ ਜ਼ੁਲਮ ਕਰਨ ਤੇ ਲੁੱਟ ਖਸੁੱਟ ਕਰਨ ਉਹਨਾਂ ਦਾ ਪੇਸ਼ਾ ਬਣ ਚੁੱਕਾ ਸੀ। ਜਦ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਗੁਰੂ ਤੇਗ ਬਹਾਦਰ ਜੀ ਸਾਹਿਬ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਸਿੱਖੀ ਪ੍ਰਚਾਰ ਲਈ ਬੰਗਲਾ ਤੇ ਅਸਾਮ ਲੰਮੇ ਦੌਰੇ ਤੇ ਗਏ ਹੋਏ ਸੀ। ਜਦ ਗੁਰੂ ਗੋਬਿੰਦ ਸਿੰਘ ਜੀ ਆਗਮਨ ਦੀ ਖ਼ਬਰ ਮਿਲੀ ਤਾਂ ਸਿੱਖਾਂ ਨੂੰ ਹੁਕਮਨਾਮਾ ਭੇਜਿਆ। ਪਰਿਵਾਰ ਦੀ ਦੇਖ ਰੇਖ ਕਰਨ ਲਈ ਮਾਤਾ ਗੁਜਰੀ ਨੂੰ ਸੁਨੇਹਾ ਕਿ ਬੱਚੇ ਦਾ ਨਾਮ ਗੋਬਿੰਦ ਰਾਏ ਰੱਖਣਾ। ਇੱਥੇ ਹੀ ਪੀਰ ਭੀਖਮ ਸ਼ਾਹ, ਜੋ ਇੱਕ ਨਾਮੀ ਮੁਸਲਮਾਨ ਫ਼ਕੀਰ ਸੀ, ਲਖਨੌਰ ਤੋਂ ਚੱਲ ਕੇ ਆਪ ਜੀ ਦੇ ਦਰਸ਼ਨ ਕਰਨ ਆਇਆ ਤੇ ਦਰਸ਼ਨ ਕਰਦਿਆਂ ਸਾਰ ਉਹਨਾਂ ਨੂੰ ਹਿੰਦੂ ਮੁਸਲਮਾਨ ਦਾ ਸਾਂਝਾ ਅਲਾਹੀ ਨੂਰ ਹੋਣ ਦਾ ਐਲਾਨ ਕੀਤਾ। ਜਨਮ ਤੋਂ ਲੈ ਕੇ 5.5 ਸਾਲ ਉਹ ਪਟਨਾ ਜਾਂ ਊਂ ਕਹਿ ਲਓ ਅਨੰਦਪੁਰ ਦੇ ਕਿਲ੍ਹਾ ਛੱਡਣ ਤੱਕ ਮਾਤਾ ਗੁਜਰੀ ਦੀ ਦੇਖ ਰੇਖ ਵਿੱਚ ਰਿਹਾ। ਮੁੱਢਲੀ ਵਿੱਦਿਆ ਗੁਰਬਾਣੀ, ਗੁਰਮੁਖੀ ਤੇ ਬਿਹਾਰੀ ਇਹਨਾਂ ਨੇ ਇੱਥੋਂ ਹੀ ਸਿੱਖੀ। ਬਚਪਨ ਤੋਂ ਹੀ ਇਹਨਾਂ ਦਾ ਸ਼ੌਕ ਬਾਕੀ ਬੱਚਿਆਂ ਤੋਂ ਬਿਲਕੁਲ ਅਲੱਗ ਸਨ, ਜਿਵੇਂ ਮਾਰਸ਼ਲ ਗੇਮਸ, ਮੁੱਕਾ ਫਾਈਟ ਆਦਿ ਜਿੱਤਣ ਵਾਲਿਆਂ ਨੂੰ ਇਨਾਮ ਦੇਣਾ, ਤੀਰ ਕਮਾਨ, ਗੋਲੇ ਦਾ ਨਿਸ਼ਾਨ ਬੰਨ੍ਹਣਾ, ਗੰਗਾ ਵਿੱਚ ਬੇੜੀ ਚਲਾਉਣੀ, ਅਲੱਗ-ਅਲੱਗ ਮੌਕਿਆਂ ਤੇ ਫੌਜੀ ਚਾਲਾਂ ਬਾਰੇ ਦੋਸਤਾਂ ਵਿੱਚ ਬਹਿਸ ਕਰਨੀ, ਕਿਸੇ ਦਾ ਘੜੇ ਤੋੜਨਾ, ਕਿਸੇ ਦੀਆਂ ਪੂਣੀਆਂ ਬਿਖੇਰਨੀਆਂ, ਸਿਰਫ਼ ਇਸ ਕਰਕੇ ਕਿ ਜਦੋਂ ਉਹ ਮਾਤਾ ਜੀ ਕੋਲ ਸ਼ਿਕਾਇਤ ਲੈ ਕੇ ਆਉਣ ਤਾਂ ਮਾਤਾ ਜੀ ਉਹਨਾਂ ਨੂੰ ਦੂਣੇ ਚੌਣੇ ਪੈਸੇ ਦੇ ਕੇ ਅਮੀਰ ਕਰ ਦੇਣ। ਸੂਝਵਾਨ ਧਰਮੀ ਮਨੁੱਖ ਨੂੰ ਗੁਰੂ ਗੋਬਿੰਦ ਰਾਏ ਰੱਬੀ ਰੂਹ ਨੂਰ ਦੇਖਦੇ। ਪੰਡਿਤ ਸ਼ਿਵਦਾਸ ਆਪ ਜੀ ਨੂੰ ਕ੍ਰਿਸ਼ਨ ਦਾ ਰੂਪ ਜਾਣ ਕੇ ਸਤਿਕਾਰਦੇ। ਜਦੋਂ ਵੀ ਉਹ ਨਦੀ ਦੇ ਕਿਨਾਰੇ ਬੈਠ ਕੇ ਤਪੱਸਿਆ ਕਰਨ ਵਿੱਚ ਲੀਨ ਹੁੰਦੇ ਤਾਂ ਗੋਬਿੰਦ ਰਾਏ ਜਿਹੇ ਆ ਕੇ ਪੰਡਤ ਦੇ ਕੰਨ ਵਿੱਚ ਝਾਅ ਕਹਿੰਦੇ ਤਾਂ ਬਜਾਏ ਗੁੱਸੇ ਦੇ ਉਹ ਬਹੁਤ ਖੁਸ਼ ਹੁੰਦੇ। ਨਵਾਬ ਕਰੀਮ ਅਤੇ ਨਵਾਬ ਰਹੀਮ ਬਖ਼ਸ਼ ਗੁਰੂ ਤੇਗ ਬਹਾਦਰ ਦੇ ਸ਼ਰਧਾਲੂ ਸਨ। ਗੋਬਿੰਦ ਰਾਏ ਨੂੰ ਇੰਨਾ ਪਿਆਰ ਕਰਦੇ ਸੀ ਕਿ ਇੱਕ ਪਿੰਡ ਤੇ ਦੋ ਬਾਗ ਗੁਰੂ ਸਾਹਿਬ ਦੇ ਨਾਮ ਲਗਾ ਦਿੱਤੇ। ਬੰਗਲਾ, ਬਿਹਾਰ ਤੇ ਅਸਾਮ ਦੇ ਲੰਬੇ ਪ੍ਰਚਾਰ ਦੌਰੇ ਮਗਰੋਂ 1675 ਦੇ ਆਸ-ਪਾਸ ਗੁਰੂ ਤੇਗ ਬਹਾਦਰ ਨੇ ਛੇਤੀ ਹੀ ਵਾਪਸ ਆਉਣ ਦਾ ਫੈਸਲਾ ਕਰ ਲਿਆ।
ਸ਼ਾਇਦ ਔਰੰਗਜ਼ੇਬ ਦੀ ਸਖ਼ਤੀ ਦੇ ਕਾਰਨ ਏਨੀ ਛੇਤੀ ਕਿ ਪੁੱਤਰ ਦਾ ਮੂੰਹ ਦੇਖਣ ਵੀ ਨਾ ਜਾ ਸਕੇ। ਸੰਗਤਾਂ ਦੇ ਹੁਕਮਨਾਮੇ ਭੇਜਿਆ ਕਿ ਸਾਡਾ ਪਰਿਵਾਰ ਦੀ ਦੇਖ ਰੇਖ ਕਰਨ ਤੇ ਮੁੜ ਹੁਕਮਨਾਮਾ ਆਉਣ ਤੇ ਪੰਜਾਬ ਭੇਜ ਦੇਣਾ। 7 ਸਾਲ ਦੇ ਲੰਬੇ ਅਰਸੇ ਪਿੱਛੋਂ ਗੁਰੂ ਤੇਗ ਬਹਾਦਰ ਵਾਪਸ ਅਨੰਦਪੁਰ ਸਾਹਿਬ ਚੱਕ ਨਾਨਕੀ ਆਏ ਤੇ ਬਾਅਦ ਵਿੱਚ ਪਰਿਵਾਰ ਨੂੰ ਵੀ ਇੱਥੇ ਸਦਾ ਲਈ। ਗੋਬਿੰਦ ਰਾਏ ਪਟਨਾ ਵਿੱਚ ਆਪਣੀਆਂ ਬਹੁਤ ਸਾਰੀਆਂ ਯਾਦਾਂ ਛੱਡ ਕੇ ਗਏ ਸੀ। ਆਪਣੇ ਬਚਪਨ ਦੇ ਦੋਸਤ ਪਟਨਾ ਵਾਸੀ ਜਿਵੇਂ ਪੰਡਤ ਸ਼ਿਵਦੱਤ, ਰਾਜਾ ਫਤਿਹ ਚੰਦ ਮੈਣੀ ਅਤੇ ਹੋਰ ਬਹੁਤ ਸਾਰੇ ਪਟਨਾ ਵਾਸੀਆਂ ਜਿਨ੍ਹਾਂ ਨਾਲ ਉਹਨਾਂ ਦਾ ਵਾਹ ਪਿਆ ਸੀ, ਜੋ ਉਹਨਾਂ ਨੂੰ ਬੇਹੱਦ ਪਿਆਰ ਕਰਦੇ ਸੀ। ਰਾਜਾ ਫਤਿਹ ਚੰਦ ਦੇ ਘਰ ਔਲਾਦ ਨਹੀਂ ਸੀ। ਇੱਕ ਦਿਨ ਅਚਾਨਕ ਜਦ ਰਾਣੀ ਆਪਣੇ ਪੁੱਤ ਦਾ ਕਾਮਨਾ ਕਰਦੇ ਧਿਆਨ ਵਿੱਚ ਜੁੜ ਗਈ ਤਾਂ ਅਚਾਨਕ ਗੋਬਿੰਦ ਰਾਏ ਉਹਨਾਂ ਦੀ ਗੋਦ ਵਿੱਚ ਬੈਠ ਗਏ। "ਮਾਂ, ਮਾਂ, ਮੈਂ ਆ ਗਿਆ ਹਾਂ।" ਉਸ ਤੋਂ ਬਾਅਦ ਰਾਣੀ ਦੇ ਦਿਲ ਵਿੱਚ ਪੁੱਤ ਦੀ ਚਾਹਤ ਖ਼ਤਮ ਹੋ ਗਈ। ਗੋਬਿੰਦ ਰਾਏ ਨੂੰ ਹੀ ਆਪਣਾ ਪੁੱਤਰ ਸਮਝਣ ਲੱਗ ਪਏ। ਫਤਿਹ ਚੰਦ ਤੇ ਰਾਣੀ ਬਾਲ ਗੁਰੂ ਨੂੰ ਇੰਨਾ ਪਿਆਰ ਕਰਦੇ ਸੀ ਕਿ ਉਹਨਾਂ ਦੇ ਘਰ ਹੀ ਗੁਰਦੁਆਰਾ ਬਣ ਗਿਆ, ਜਿੱਥੇ ਨਿੱਤ ਪੂੜੀਆਂ ਛੋਲਿਆਂ ਦਾ ਲੰਗਰ ਬਾਲ ਗੁਰੂ ਤੇ ਉਹਨਾਂ ਦੇ ਦੋਸਤਾਂ ਵਾਸਤੇ ਬਣਦਾ ਤੇ ਉਹ ਬਹੁਤ ਪਿਆਰ ਨਾਲ ਖਾਂਦੇ। ਅਨੰਦਪੁਰੀ ਦੀ ਵਾਪਸੀ ਵਕਤ ਪਟਨਾ ਵਾਸੀਆਂ ਉਹਨਾਂ ਨੂੰ ਬੜਾ ਪਿਆਰ ਸਤਿਕਾਰ ਤੇ ਨਮ ਅੱਖਾਂ ਨਾਲ ਵਿਦਾ ਕੀਤਾ। ਦੀਨਾਪੁਰ, ਬਾਸਰਕੇ ਤੇ ਸਾਹਨਪੁਰ ਤੋਂ ਹੁੰਦੇ ਹੋਏ ਲਖਨੌਰ ਪਹੁੰਚੇ, ਜਿੱਥੇ ਉਹ ਕੁਝ ਦਿਨ ਠਹਿਰੇ ਵੀ। ਬਾਬਾ ਗੁਰਦਿੱਤਾ, ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਹਰਰਾਏ ਸਾਹਿਬ ਦੇ ਪਵਿੱਤਰ ਸਥਾਨ ਦੇ ਦਰਸ਼ਨ ਕੀਤੇ। ਜਦ ਅਨੰਦਪੁਰ ਸਾਹਿਬ ਦੇ ਨੇੜੇ ਪਹੁੰਚੇ ਤਾਂ ਜਲੂਸ ਦੀ ਸ਼ਕਲ ਵਿੱਚ ਸਿੱਖ ਸੰਗਤਾਂ ਅੱਗੋਂ ਲੈਣ ਵਾਸਤੇ ਆਈਆਂ। ਸਾਰੇ ਨਗਰ ਵਿੱਚ ਘਰ ਘਰ ਖੁਸ਼ੀ ਮਨਾਈ ਗਈ, ਦੀਪ ਮਾਲਾ ਹੋਈ, ਪਿਓ ਪੁੱਤਰ ਦਾ ਬੜਾ ਪਿਆਰ ਤੇ ਨਿੱਘਾ ਮੇਲ ਹੋਇਆ। ਇਹਨਾਂ ਅਨੰਦਪੁਰ ਦਾ ਸਭ ਤੋਂ ਵੱਧ ਖੁਸ਼ੀ ਭਰਿਆ ਮਾਹੌਲ ਰਿਹਾ ਤੇ ਮੌਜ ਮਸਤੀ ਦਾ ਸਮਾਂ ਸੀ। ਮਾਤਾ ਜੀ, ਪਿਤਾ ਗੁਰੂ ਤੇਗ ਬਹਾਦਰ ਤੇ ਮਾਤਾ ਮਾਮਾ ਜੀ ਦੇ ਹੱਥ ਇਹਨਾਂ ਦੇ ਸਿਰ ਤੇ ਸੀ। ਹਜ਼ਾਰਾਂ ਸਿੱਖਾਂ ਇਹਨਾਂ ਨੂੰ।